ਜਿੰਦਾਬਾਦ! ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ! ਗੰਦੇ ਪਾਣੀ ਦਾ ਪੱਕਾ ਹੱਲ ਕਰਾ ਕੇ ਰਹਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਨਾਮ ਮੇਰਾ ਕਰਮਜੀਤ ਕੌਰ ਲਹਿਰਾ ਖੰਨਾ। ਜੋ ਪੱਚੀ ਦਿਨਾਂ ਤੋਂ ਇਸ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਸਾਰਾ ਨਗਰ ਬੈਠਾ ਹੈ, ਉਹ ਮੱਥ ਕੇ ਬੈਠੇ ਸੀ ਵੀ ਮਹੀਨਾ ਵੀ ਲੱਗ ਸਕਦਾ, ਵੱਧ ਵੀ ਲੱਗ ਸਕਦਾ ਹੈ। ਤੇ ਕਈ ਵਾਰੀ ਮੀਟਿੰਗਾਂ ਕਰੀਆਂ ਜਈ ਨਾਲ, ਈਓ ਨਾਲ, ਉਹਨਾਂ ਨੇ ਉਸ ਤੇ ਗੱਲ ਗੌਲੀ ਨਹੀਂ। ਜਦੋਂ ਇਹਨਾਂ ਨੇ ਕਿਹਾ ਸੀ ਵੀ ਪਾਣੀ ਕੱਢ ਕੇ ਸਾਡੇ ਖੇਤਾਂ 'ਚ ਪਾਇਆ ਜਾਵੇ, ਝੋਨੇ 'ਚ ਪਾਇਆ ਜਾਵੇ ਦੋ ਪੱਚੀ ਦਿਨ ਪਹਿਲਾਂ, ਉਦੋਂ ਉਹਨਾਂ ਨੇ ਗੱਲ ਨਹੀਂ ਗੋਲੀ। ਹੁਣ ਅੱਜ ਪਹਿਲਾਂ ਨਾਇਬ ਤਹਿਸੀਲਦਾਰ ਦਾ ਘਿਰਾਓ ਕੀਤਾ ਸੀ, ਉਹਨਾਂ ਨੇ ਇਹਨਾਂ ਨੂੰ ਬੁਲਾਇਆ ਇੱਥੇ ਤੇ ਹੁਣ ਉਹਨਾਂ ਦਾ ਘਿਰਾਓ ਕੀਤਾ ਹੋਇਆ ਹੈ। ਇਦੋਂ ਪਹਿਲਾਂ ਜਿੰਨਾ ਚਿਰ ਬਲਾਕ 'ਚ ਬੈਠੇ ਰਹੇ ਹੈ, ਪੱਚੀ ਦਿਨਾਂ ਦੇ ਵਿੱਚ ਉਹ ਚੌਵੀ ਦਿਨਾਂ ਡਿਊਟੀ ਤੇ ਨਹੀਂ ਉੱਥੇ ਆਏ। ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਆਵਾਂਗੇ ਤਾਂ ਘੇਰਾਂਗੇ। ਜਿਹੜੇ ਲੋਕ ਹੈ ਜਦੋਂ ਆਪਦੀ ਹਿੰਡ ਤੇ ਕਿਸੇ ਗੱਲ ਨੂੰ ਮੱਥ ਕੇ ਬਹਿ ਜਾਣਾ, ਉਹ ਫਿਰ ਪੂਰੀ ਕਰਾ ਕੇ ਉੱਠ ਜਾਂਦੇ ਆ। ਹੁਣ ਜਿੰਨਾ ਚਿਰ ਉਹ ਕੋਈ ਗੱਲ ਰਾਹ ਨਹੀਂ ਪਾਉਂਦੇ, ਉਹਨਾਂ ਚਿਰ ਇਵੇਂ ਜਿਵੇਂ ਉਹਨਾਂ ਦਾ ਘਿਰਾਓ ਰਹੂਗਾ ਤੇ ਇਸੇ ਤਰ੍ਹਾਂ ਬੈਠੇ ਆ। ਔਰਤਾਂ ਡਟੀਆਂ ਹੋਈਆਂ ਨੇ, ਸਾਡੇ ਭਰਾ ਡਟੇ ਹੋਏ ਐ। ਜੇ ਅਸੀਂ ਆਪਦੇ ਹੱਕਾਂ ਦੀ ਖਾਤਰ ਨਹੀਂ ਡਟ ਸਕਦੇ ਤੇ ਫਿਰ ਅਸੀਂ ਘਰਾਂ ਦੇ ਵਿੱਚ ਬੈਠ ਕੇ ਕੱਲਾ ਇਹੀ ਨਹੀਂ ਹੈਗਾ ਵੀ ਲੰਗਰ ਪਾਣੀ ਛਕ ਲਿਆ ਤੇ ਘਰਾਂ 'ਚ ਬਹਿ ਗਏ, ਤੇ ਅਸੀਂ ਆਪਦੇ ਹੱਕ ਹੈ ਜਿਹੜੇ ਉਹਨੂੰ ਪੂਰੇ ਬਹਾਲ ਕਰਾ ਕੇ ਹਟਾਂਗੇ। ਜਿੰਨਾ ਚਿਰ ਇਹ ਹੱਲ ਨਹੀਂ ਹੁੰਦਾ, ਉਹਨਾਂ ਚਿਰ ਮੋਰਚਾ ਇਸੇ ਤਰ੍ਹਾਂ ਹੀ ਚੱਲੂਗਾ। ਹੱਲ ਨਹੀਂ ਹੁੰਦਾ, ਸਾਰੀ ਰਾਤ ਲੱਗ ਗਈ ਤਾਂ ਵੀ ਕੋਈ ਨਹੀਂ। ਦਿੱਲੀ ਦੇ ਵਿੱਚ ਤੇਰਾਂ ਮਹੀਨੇ ਬੈਠੇ ਰਹੇ ਆ। ਇਹ ਤਾਂ ਸਾਡਾ ਆਪਦਾ ਪਿੰਡ ਹੈ, ਆਪਦੇ ਪਿੰਡ 'ਚ ਬੈਠੇ ਆ, ਆਪਦਾ ਦਫ਼ਤਰ ਹੈ, ਲੋਕਾਂ ਦਾ ਦਫ਼ਤਰ ਹੈ, ਲੋਕਾਂ ਦੇ ਅਮ, ਪਿੰਡਾਂ ਦੇ ਰਕਬਿਆਂ ਦੇ ਵਿੱਚ ਜ਼ਮੀਨ ਗਈ ਹੈ, ਲੋਕਾਂ ਨੇ ਆਹ ਦਫ਼ਤਰ ਬਣਾਏ ਆ, ਜੇਬਾਂ ਤੇ ਕੱਟ ਲੱਗੇ ਆ। ਅਸੀਂ ਆਪਦੇ ਘਰੇ ਬੈਠੇ ਆ, ਕੋਈ ਗੱਲ ਨਹੀਂ ਕਿ ਜਦੋਂ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਪਕਾ ਸਕਦੇ ਆ, ਕੋਈ ਗੱਲ ਨਹੀਂ, ਜੇ ਰਾਤ ਲੱਗੇ, ਦੋ ਦਿਨ ਲੱਗਣ, ਬੈਠੇ ਆ ਇੱਥੇ।
ਮੇਰਾ ਨਾਮ ਲਖਵੀਰ ਸਿੰਘ, ਆਗੂ ਬਲਾਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਮ ਇਹ ਜੀ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਕਿ ਜੋ ਪਿੰਡ ਨਥਾਣੇ ਦੇ ਗੰਦੇ ਪਾਣੀ ਦਾ ਨਿਕਾਸੀ ਦਾ ਮਾਮਲਾ ਹੈਗਾ, ਬੇਸ਼ੱਕ ਉਹ ਕਾਫੀ ਸਮੇਂ ਦੇ ਤੋਂ ਗੰਭੀਰ ਬਣਿਆ ਹੋਇਆ ਹੈਗਾ, ਪਰ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਲਗਭਗ ਪਿਛਲੇ ਪੱਚੀ ਦਿਨਾਂ ਤੋਂ ਜੋ ਆ ਨਗਰ ਪੰ- ਪੰਚਾਇਤ ਦਾ ਦਫ਼ਤਰ ਹੈ ਨਥਾਣੇ, ਉੱਥੇ ਮੋਰਚਾ ਲਾਇਆ ਹੋਇਆ ਹੈਗਾ ਇਸ ਨੂੰ ਹੱਲ ਕਰਾਉਣ ਵਾਸਤੇ। ਲਗਭਗ ਅਸੀਂ ਚੱਲਦੇ ਮੋਰਚੇ 'ਚ ਦੋ ਵਾਰੀ ਇੱਥੋਂ ਦੇ ਅਧਿਕਾਰੀਆਂ ਨਾਲ ਮੀਟਿੰਗ ਵੀ ਹੋਈ ਹੈ ਵੀ ਇੱਕ ਵਾਰੀ ਆਰਜੀ ਪ੍ਰਬੰਧ ਕਰਨ ਵਾਸਤੇ ਤੇ ਪੱਕਾ ਹੱਲ ਕਰਾਉਣ ਵਾਸਤੇ ਮੋਰਚਾ ਜਾਰੀ ਹੈ। ਪਰ ਜਦੋਂ ਪਿਛਲੇ ਦਿਨਾਂ 'ਚ ਇੱਕ ਵਾਰੀ ਸੜਕ ਵੀ ਜਾਮ ਕਰੀ, ਜਿਹੜੇ ਆਰਜੀ ਪ੍ਰਬੰਧ ਆ ਉਹ ਇਹਨਾਂ ਨੇ ਬੰਦ ਕਰਤੇ ਸੀਗੇ, ਤੇ ਅੱਜ ਅਸੀਂ ਬਕਾਇਦਾ ਮਿੱਥ ਕੇ ਆਏ ਸੀਗੇ ਵੀ ਇੱਥੇ ਜੇ ਕੋਈ ਨਹੀਂ ਸੁਣਦਾਗਾ, ਜੋ ਇਲਾਕੇ ਦੀ ਜ਼ਿੰਮੇਵਾਰ ਅਫਸਰ ਆ, ਡਿਊਟੀ ਮੈਜਿਸਟ੍ਰੇਟ, ਤਹਿਸੀਲਦਾਰ ਦਫ਼ਤਰ ਦੇ ਅੱਗੇ ਜਾਵਾਂਗੇ। ਤੇ ਜਦੋਂ ਅਸੀਂ ਇੱਥੇ ਦੋ ਵਜੇ ਆਏ ਹੈਗੇ, ਉਹ ਦਫ਼ਤਰ ਸੀ, ਅਸੀਂ ਉਹਨਾਂ ਦਾ ਮਤਲਬ ਦਫ਼ਤਰ ਦੇ ਅੱਗੇ ਬੈਠ ਕੇ ਸੀ ਰੋਕ ਕੇ, ਉਹ ਕੰਮਕਾਜ ਚੱਲੀ ਗਿਆ ਲੋਕਾਂ ਦਾ। ਅਸੀਂ ਉਹਨਾਂ ਨੂੰ ਇਹ ਕਹਿਤਾ ਸੀ ਵੀ ਸਾਡੇ ਮਸਲੇ ਦਾ ਕੋਈ ਹੱਲ ਕਰੋ। ਪਹਿਲਾਂ ਉਹ ਕਹਿੰਦੇ ਸੀ ਕਿ ਮੇਰੇ ਤਾਂ ਇਹ ਮਤਲਬ ਜ਼ਿੰਮੇਵਾਰੀ ਨਹੀਂ ਬਣਦੀ, ਇਹ ਤਾਂ ਈਓ ਦੀ ਆ ਜਾਂ ਜਈ ਦੀ ਆ। ਅਸੀਂ ਕਿਹਾ ਵੀ ਉਹਨਾਂ ਨੂੰ ਬੁਲਾ ਲਓ, ਕੋਈ ਗੱਲ ਨਹੀਂ, ਤੁਸੀਂ ਜਾ ਸਕਦੇ ਹੋ ਉਸ ਤੋਂ ਬਾਅਦ, ਪਰ ਅਸੀਂ ਸਾਡੀ ਕਿਸੇ ਵੀ ਅਧਿਕਾਰੀ ਨਾਲ ਗੱਲਬਾਤ ਕਰਾਓ। ਚਲੋ ਉਸ ਤੋਂ ਬਾਅਦ ਗੱਲਬਾਤ ਚੱਲਦਿਆਂ ਤੇ ਪ੍ਰਸ਼ਾਸਨ ਵੀ ਆਇਆਗਾ, ਈਓ ਵੀ ਆਇਆ, ਜਈ ਵੀ ਆਇਆਗਾ। ਉਹਨਾਂ ਨੇ ਹੁਣ ਲਗਾਤਾਰ ਸਾਡਾ ਇਹ ਦਬਾਅ ਬਣਾਇਆ ਹੋਇਆ ਉਹਨਾਂ ਤੇ ਵੀ ਇੱਕ ਵਾਰੀ ਜਿਹੜੇ ਤੁਸੀਂ ਆਰਜੀ ਪ੍ਰਬੰਧ ਰੋਕੇ ਹੋਏ ਉਹ ਤੁਰੰਤ ਬਹਾਲ ਕਰਾਓ।
ਅਗਲਾ ਜੋ ਤੁਸੀਂ ਕਹਿੰਦੇ ਸੀ ਛੱਪੜ ਚੋਂ ਗਾਰ ਕੱਢ ਕੇ ਵੀ ਇਹਨੂੰ ਛੱਪੜ ਨਾਲ ਡੂੰਘਾ ਕਰਾਂਗੇ, ਉਹਦੇ ਬਾਰੇ ਦੱਸੋ ਕੀ ਆ। ਤੀਜਾ ਹੈਗਾ ਜਿਹੜਾ ਵੀ ਤੁਸੀਂ ਕਹਿੰਦੇ ਸੀ ਵੀ ਅਸੀਂ ਇਹਦਾ ਪੱਕਾ ਹੱਲ ਕਰਾਉਣ ਵਾਸਤੇ ਜੋ ਇੱਥੋਂ ਡੀਸੀ ਨੇ ਭਰੋਸਾ ਦਿੱਤਾ ਹੋਇਆ ਹੈਗਾ ਵੀ ਜਿਹੜਾ ਇਹਦਾ ਅਸੀਂ ਕਹਿੰਦੇ ਸੀ ਤੀਹ ਤਰੀਕ ਤੱਕ ਜਿਹੜਾ ਇਹ ਟੈਂਡਰ ਹੈ ਇਹਨੂੰ ਰੱਦ ਕਰਕੇ ਨਵੇਂ ਸਿਰੋਂ ਟੈਂਡਰ ਚੁਕਾਵਾਂਗੇ, ਫਿਰ ਇਹਦੇ ਪੱਕੇ ਹੱਲ ਵਾਸਤੇ ਉਧਰ ਨੂੰ ਤੁਰਾਂਗੇ, ਵੀ ਉਹਦੇ ਤੱਕ ਹੁਣ ਤੱਕ ਕੀ ਬਣ ਗਿਆ ਉਹ ਅਸੀਂ ਇਹਦੇ ਤੇ ਪੱਕੀਆਂ 'ਚ ਜਾਣਕਾਰੀਆਂ ਲੈ ਕੇ ਬੈਠੇ ਆ ਤੇ ਜਿੰਨਾ ਚਿਰ ਇੱਥੋਂ ਦੀ ਉਹ ਤੇ ਸਾਨੂੰ ਕੋਈ ਪੁਖਤਾ ਜਾਣਕਾਰੀ ਨਹੀਂ ਮਿਲਦੀ, ਅਸੀਂ ਇਹ ਮੋਰਚੇ ਇੱਥੇ ਅੱਜ ਤਹਿਸੀਲ ਦੇ ਵਿੱਚ ਮੋਰਚਾ ਲਾਇਆ ਹੋਇਆ, ਇੱਥੇ ਬੈਠੇ ਨਾਲ ਦਾ ਐਸਐਚਓ ਸਾਹਿਬ ਆਏ ਸੀ ਨਥਾਣੇ ਵਾਲੇ, ਡਿਪਟੀ ਸਾਹਿਬ ਸੀਗੇ ਤੇ ਨਾਲ ਆਪਣੇ ਮੈਡਮ ਤਹਿਸੀਲਦਾਰ ਸੀਗੀ ਜੀ, ਤੇ ਇਧਰੋਂ ਜਾਣੇ ਨਗਰ ਪੰਚਾਇਤ ਦੇ ਈਓ ਸੀਗੇ ਤੇ ਜਈ ਸਾਹਿਬ ਸੀਗੇ, ਐ ਸਾਰਾ ਪ੍ਰਸ਼ਾਸਨ ਸੀਗਾ।
ਉਸ ਤੋਂ ਬਾਅਦ ਕੋਈ ਮੀਟਿੰਗ ਹੋਈ ਅੰਦਰ, ਕੋਈ ਗੱਲਬਾਤ ਹੋਈ?
ਨਹੀਂ, ਅੰਦਰ ਗੱਲਬਾਤ ਕੋਈ ਨਹੀਂ ਹੋਈ। ਉਹ ਤੋਂ ਬਾਅਦ ਇੱਕ ਵਾਰੀ ਹੋਈ ਹੈ ਜਦੋਂ ਜਿੰਨਾ ਕਹਾ ਜਿਹੜਾ ਸਾਨੂੰ ਭਰੋਸਾ ਮਿਲਿਆ, ਹੁਣ ਹੁਣ ਉਹ ਵੀ ਆਰਜੀ ਪ੍ਰਬੰਧ ਕਰਨ ਗਏ ਹੋਏ ਨੇ, ਜਿੰਨੀ ਕਿ ਸਾਨੂੰ ਜਾਣਕਾਰੀ ਆ। ਇਹ ਉਹ ਅੰਦਰ ਬੈਠਾ ਹੈਗਾ, ਜਈ ਸ਼ਾਇਦ ਤੈਨੂੰ ਪੂਰੀ ਜਾਣਕਾਰੀ ਵੀ ਅੰਦਰ ਕੋਈ ਨਾਲ ਕੰਮ ਉਧਰ ਗਿਆ ਹੋਇਆ ਹੈਗਾ। ਉਹ ਜੋ ਜਿਹੜੇ ਆਰਜੀ ਪ੍ਰਬੰਧ ਕਰਨ ਵਾਸਤੇ ਕੋਈ ਉਹਨਾਂ ਨੇ ਨਵਾਂ ਹੋਰ ਲਿਆਂਦਾ ਕੋਈ ਕੱਢਣ ਦਾ, ਪਹਿਲਾਂ ਇਹ ਲੋਕ ਸਾਨੂੰ ਕਹਿੰਦੇ ਸੀ ਵੀ ਤੁਸੀਂ ਦੱਸੋ ਇਹਨਾਂ ਦਾ ਹੱਲ ਕੀ ਕਰਕੇ। ਅਸੀਂ ਕਿਹਾ ਵੀ ਜਦੋਂ ਲੋਕਾਂ ਨੇ ਕਿਹਾ ਉਦੋਂ ਤਾਂ ਤੁਸੀਂ ਕਰਿਆ ਨਹੀਂ ਹੱਲ, ਹੁਣ ਲੋਕ ਝੋਨੇ ਦੇ ਵਿੱਚ ਪਾਣੀ ਕਿਵੇਂ ਪਵਾ ਲੈਣਗੇ, ਝੋਨਾ ਤਾਂ ਵੱਢਣ ਵਾਲਾ ਦਸ ਦਿਨਾਂ ਨੂੰ। ਇਸ ਕਰਕੇ ਸਾਡੀ ਇਸ ਬਾਤ ਦੀ ਕੋਈ ਜ਼ਿੰਮੇਵਾਰੀ ਨਹੀਂ, ਸਾਨੂੰ ਤਾਂ ਸਾਡੇ ਪਾਣੀ ਦਾ ਹੱਲ ਹੋਣਾ ਚਾਹੀਦਾ ਹੈਗਾ, ਜਿੱਥੇ ਮਰਜ਼ੀ ਕੱਢੋ, ਜਿੱਥੇ ਮਰਜ਼ੀ ਖਪਾਓ। ਅਸੀਂ ਤਾਂ ਲੋਕਾਂ ਦੇ ਜੇ ਕਿਸੇ ਨੇ ਵਿਰੋਧ ਕੀਤਾ ਵੀ ਅਸੀਂ ਆਪਦੇ ਖੇਤ 'ਚ ਪਾਣੀ ਨਹੀਂ ਪਵਾਉਣਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਕਿਤੇ ਮਰਜ਼ੀ ਦਾ ਹੱਲ ਕਰੋ। ਅੱਛਾ, ਜਦੋਂ ਲੋਕ ਇਕੱਠੇ ਹੋ ਕੇ ਆਪਦੇ ਮੰਗਾਂ ਮਸਲਿਆਂ ਤੇ ਲੜਦੇ ਆ, ਸਰਕਾਰਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਜੇ ਆਹ ਮੈਂ ਲੋਕ ਇਕੱਠੇ ਹੋ ਕੇ ਆਪਦੇ ਮੰਗਾਂ ਮਸਲੇ ਹੱਲ ਕਰਾਉਣ ਲੱਗ ਗਏ ਤਾਂ ਫਿਰ ਇੱਥੇ ਸਰਕਾਰਾਂ ਨੂੰ ਕੌਣ ਪੁੱਛੂਗਾ? ਜਾਂ ਜੋ ਵੀ ਇੱਥੇ ਪਿੰਡਾਂ ਦੇ ਵਿੱਚ ਜਿਵੇਂ ਹੁਣ ਪੰਚਾਇਤਾਂ ਚੁਣ ਰਹੇ ਨੇ ਕਿ ਲੋਕਾਂ ਦੀ ਉੱਧਰੋਂ ਆਸ ਟੁੱਟ ਗਿਆ, ਜਥੇਬੰਦੀ ਜਥੇਬੰਦੀਆਂ ਵੱਲ ਤਾਕਤ ਵਧਣੀ ਆ, ਤੇ ਜਦੋਂ ਆਹ ਏਕਾ ਵੱਡਾ ਹੋਣਾ, ਵੱਡੀ ਤਾਕਤ ਜੁੜਨੀ ਆ, ਫਿਰ ਆਹ ਇਕੱਲੇ ਪਾਣੀ ਦੇ ਮਸਲੇ ਦੀ ਗੱਲ ਨਹੀਂ, ਫਿਰ ਤਾਂ ਕੋਲੋਂ ਨੀਤੀਆਂ ਨੇ ਜਿਹਨੇ ਸਾਨੂੰ ਸਾਡੇ ਬੱਚਿਆਂ ਨੂੰ ਵਿਦੇਸ਼ਾਂ ਵੱਲ ਭੇਜਤਾ, ਇੱਥੇ ਨਸ਼ਿਆਂ ਦੀ ਭਰਮਾਰ ਆ, ਇੱਥੇ ਕਰਜ਼ਿਆਂ ਦੀ ਭਰਮਾਰ ਆ, ਫਿਰ ਤੋਂ ਗੱਲਾਂ ਵੱਲ ਤੁਰਨਗੇ। ਇਸ ਕਰਕੇ ਪ੍ਰਸ਼ਾਸਨ ਦਾ, ਇੱਥੋਂ ਦੀ ਸਰਕਾਰ ਦਾ ਇੱਕ ਵਾਰੀ ਇਹ ਜ਼ੋਰ ਲੱਗਿਆ ਹੋਇਆ ਵੀ ਇਹਨਾਂ ਦੇ ਨਿਰਾਸ਼ਤਾ ਪੈਦਾ ਕਰੋ, ਇਹਨਾਂ ਦੀ ਗੱਲ ਠੰਡੇ ਬਸਤੇ 'ਚ ਪਾਈ ਰੱਖੋ, ਜੇ ਮਾੜੇ ਮੋਟੇ ਆਰਜੀ ਪ੍ਰਬੰਧ ਹੋ ਜੇ ਕਰੀ ਚੱਲੋ। ਪਰ ਪਿੰਡ ਵਾਲਿਆਂ ਨੇ ਇਹ ਮਿੱਥ ਕੇ ਬੈਠੇ ਹੋਏ ਨੇ, ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਬੈਠੇ ਨੇ, ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਬੈਠੇ ਨੇ। ਇਹਨਾਂ ਦਾ ਇਹ ਮਤਲਬ ਉਹੋ ਜਿਹੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੂੰ ਇਸ ਪਾਣੀ ਨਾਲ ਲਾਗਾ ਦੇਗਾ ਨਹੀਂ, ਪਰ ਉਹ ਇਸ ਕਰਕੇ ਬੈਠੇ ਨੇ, ਉਹ ਚੇਤਨ ਹਿੱਸਾ ਹੈਗਾ ਕਿ ਇਹ ਇਕੱਲੇ ਉਹਨਾਂ ਘਰਾਂ ਦਾ ਮਸਲਾ ਨਹੀਂ, ਸਾਡੀਆਂ ਹੋਰ ਬਹੁਤ ਲੜਾਈਆਂ ਨੇ। ਇਹੀ ਗੱਲ ਸਰਕਾਰ ਨੂੰ ਚੁੱਭ ਰਹੀ ਆ, ਇੱਥੋਂ ਦੇ ਪ੍ਰਸ਼ਾਸਨ ਨੂੰ ਚੁੱਭ ਰਹੀ ਆ ਵੀ ਜੇ ਐਂ ਇਕੱਠੇ ਹੋ ਕੇ ਆਪਦੇ ਇਹ ਮੰਗਾਂ ਮਸਲੇ ਹੱਲ ਕਰਾਉਂਦੇ ਆ, ਫਿਰ ਉਹ ਵੱਡੀਆਂ ਲੜਾਈਆਂ ਵੱਲ ਤੁਰਨਗੇ। ਅਸੀਂ ਮਾਨਸਿਕ ਤੌਰ ਤੇ ਪਿੰਡ ਕਮੇਟੀ ਨੇ ਪਹਿਲਾਂ ਤਿਆਰੀ ਕੀਤੀ ਹੋਈ ਆ, ਪਿੰਡ ਦੀ ਵੱਡੀ ਮੀਟਿੰਗ ਕਰਕੇ ਵੀ ਚਾਹੇ ਇਹ ਦੋ ਮਹੀਨੇ ਲੜਨਾ ਪੈ ਜੇ, ਚਾਹੇ ਤਿੰਨ ਮਹੀਨੇ ਲੜਨਾ ਪੈ ਜੇ, ਇਸ ਵਾਸਤੇ ਤਿਆਰ ਹੋਊ। ਤੇ ਪਿੰਡ ਲਗਾਤਾਰ ਸਹਿਯੋਗ ਕਰ ਰਿਹਾ, ਸਾਥ ਦੇ ਰਿਹਾ ਹੈਗਾ। ਇਸ ਕਰਕੇ ਅਸੀਂ ਉਧਰ ਨੂੰ ਚਾਹੇ ਇੱਥੋਂ ਦੀ ਜਿਹੜਾ ਭਗਵੰਤ ਮਾਨ ਆਪ ਦੀ ਸਰਕਾਰ ਆ, ਚਾਹੇ ਇੱਥੋਂ ਦਾ ਐਮਐਲਏ ਆ, ਜਿਹੜਾ ਕਹਿੰਦੇ ਤੁਸੀਂ ਸਰਕਾਰ ਮਤਲਬ ਪਿੰਡਾਂ ਚੋਂ ਚੱਲੂਗੀ, ਲੋਕ ਆ ਪਿੰਡ 'ਚ ਬੈਠੇ ਸੀ, ਲੋਕ ਗੱਲ ਸੁਣਾਉਣ ਨੂੰ, ਕਿਸੇ ਨੇ ਸੁਣੀ ਨਹੀਂ, ਉਹਨੇ ਦਫ਼ਤਰ 'ਚ ਗਏ ਆਗੇ ਉੱਥੇ ਨਹੀਂ ਸੁਣੀ, ਆ ਤਹਿਸੀਲ 'ਚ ਆ ਗਏ। ਜਿਹੜਾ ਕਹਿੰਦੇ ਤਹਿਸੀਲਦਾਰ ਪਿੰਡਾਂ 'ਚ ਜਾਇਆ ਕਰੂਗੇ, ਅਸੀਂ ਉਹ ਦਫ਼ਤਰ ਚੱਲ ਕੇ ਆ ਗਏ, ਤਹਿਸੀਲਦਾਰ ਵੀ ਹੁਣ ਇੱਥੋਂ ਬਾਗੀ ਆ। ਇਸ ਕਰਕੇ ਅਸੀਂ ਤਾਂ ਲੋਕਾਂ ਨੂੰ ਫਿਰ ਇਹੀ ਕਹਿੰਦੇ ਆਗੇ ਤੁਹਾਡੇ ਮਾਧਿਅਮ ਰਾਹੀਂ ਕਿ ਇਹਨਾਂ ਤੋਂ ਝਾਕ ਛੱਡ ਕੇ ਸਰਕਾਰਾਂ ਤੋਂ ਆਪਦਾ ਏਕਾ ਮਜ਼ਬੂਤ ਕਰਕੇ ਏਕੇ ਦੇ ਜ਼ੋਰੇ ਮੰਗਾਂ ਮਸਲੇ ਹੱਲ ਕਰਵਾਏ ਜਾ ਸਕਦੇ ਆ।
ਇਹ ਨਾ ਪ੍ਰੋਜੈਕਟ ਜਿਹੜਾ ਹੈਗਾ ਸੀਵਰੇਜ ਬੋਰਡ ਵੱਲੋਂ ਇੱਕ ਪ੍ਰੋਜੈਕਟ ਬਣਿਆ ਹੋਇਆ ਹੈ ਆਪਣੇ ਸ਼ਹਿਰ ਦਾ, ਉਹ ਜਿਹੜੇ ਸਾਰੇ ਛੱਪੜ ਕੰਬਾਈਨ ਕਰਕੇ ਇੱਕ ਡਰੇਨ ਤੱਕ ਜਾਣਾ ਹੈ ਪ੍ਰੋਜੈਕਟ ਜਿਹੜਾ ਹੈਗਾ, ਉਹਦਾ ਟੈਂਡਰ ਸੀਵਰੇਜ ਵੱਲੋਂ ਚਾਰ ਵਾਰ ਲਗਾਇਆ ਜਾ ਚੁੱਕਿਆ ਹੈ। ਉਹਦਾ ਕੋਈ ਟੈਂਡਰ ਲੈਣ ਨੂੰ ਤਿਆਰ ਨਹੀਂ ਸੀ ਪਾਰਟੀ। ਲਾਸਟ ਤੀਹ ਤਰੀਕ ਨੂੰ ਟੈਂਡਰ ਲੱਗਿਆ ਸੀ ਉਹ ਤੀਹ ਨੌ ਨੂੰ। ਉਸ ਤੋਂ ਬਾਅਦ ਜਥੇਬੰਦੀਆਂ ਦੀ ਡੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਦੋ ਮਹੀਨੇ ਦੇ ਵਿੱਚ ਸੀਵਰੇਜ ਵੱਲੋਂ ਕਿਹਾ ਗਿਆ ਹੈ ਕਿ ਦੋ ਮਹੀਨੇ ਦੇ ਸਾਰਾ ਸ਼ੁਰੂ ਕਰਕੇ ਐਸਟੀਮੇਟ ਆਪਦਾ ਰਿਵਾਈਜ਼ ਕਰਕੇ ਦੁਬਾਰਾ ਟੈਂਡਰ ਲਾਵਾਂਗੇ ਤੇ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੰਮ ਜਲਦੀ ਜਲਦੀ ਹੋ ਜਾਏ ਪੂਰਾ। ਉਹ ਪ੍ਰੋਜੈਕਟ ਜਿਹੜਾ ਪਰਮਾਨੈਂਟ ਹੱਲ ਹੈ ਉਹਦਾ ਉਹੀ ਨੇ, ਪਰ ਕਿਉਂਕਿ ਸ਼ਹਿਰ ਦੇ ਵਿੱਚ ਹੁਣ ਪਾਣੀ ਦੀ ਵਰਤੋਂ ਜ਼ਿਆਦਾ ਹੋ ਗਈ ਹੈ, ਆਬਾਦੀ ਵੱਧ ਰਹੀ ਹੈ ਸ਼ਹਿਰ ਦੀ, ਤੇ ਇਸ ਕਰਕੇ ਜਿਹੜਾ ਪਾਣੀ ਓਵਰਫਲੋ ਹੋ ਜਾਂਦਾ ਹੈ, ਜਿਹੜਾ ਅਸੀਂ ਟੈਂਪਰੇਰੀ ਹੱਲ ਕਰ ਲੈਂਦੇ ਹਾਂ ਕਈ ਵਾਰ ਲੋਕਾਂ ਤੋਂ ਉਹ ਲੈ ਕੇ, ਜਿਹੜਾ ਹੈਗਾ ਜ਼ਮੀਨ ਵਗੈਰਾ ਖਾਲੀ ਪਈ ਹੁੰਦੀ ਹੈ ਜਾਂ ਅਸੀਂ ਲੈ ਕੇ ਉਹਨਾਂ ਤੋਂ। ਦੇਖੋ, ਆਰਜੀ ਹੱਲ ਜਿਹੜੇ ਹੁੰਦੇ ਐਕਸਪੈਰੀਮੈਂਟਲ ਸੀਗੇ ਉਹ, ਜਿਵੇਂ ਜਿਵੇਂ ਸਾਡੇ ਯੂਨੀਅਨ ਨਾਲ ਗੱਲ ਹੋਈ ਸੀ ਵੀ ਯਾਰ ਉਹਨਾਂ ਨੇ ਕਿਹਾ ਸੀ ਇੱਕ ਲਿਫਾਫਾ ਪਾਈਪ ਹੁੰਦੀ ਹੈ, ਉਹ ਮੰਗਾ ਦਿਓ, ਅਸੀਂ ਉਹ ਮੰਗਾਤੀ ਸੀਗੀ। ਉਹਦੇ ਚਲਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸੀਗੀ ਉਹ, ਪਰ ਜਦੋਂ ਥੋੜ੍ਹਾ ਜਿਹੜਾ ਲੈਂਥ ਸੀ ਜ਼ਿਆਦਾ ਸੀਗੀ, ਜੇ ਜ਼ਿਆਦਾ ਪ੍ਰੈਸ਼ਰ ਬਣਦੀ ਤਾਂ ਉਹ ਪਾਈਪ ਫਟ ਜਾਂਦੀ ਹੈ, ਤੇ ਇਸ ਕਰਕੇ ਉਹ ਜਿਹੜਾ ਕੰਮ ਸਿਰੇ ਨਹੀਂ ਕਰ ਸਕੇ। ਫਿਰ ਵੀ ਅਸੀਂ ਹੁਣ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਟੈਂਪਰੇਰੀ ਹੱਲ ਫੌਰੀ ਤੌਰ 'ਤੇ ਕਿਸੇ ਤਰੀਕੇ ਨਾਲ। ਦੇਖੋ ਜੀ, ਟੈਕਨੀਕਲ ਕੰਮ ਹੈ, ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਗਾਤਾਰ ਜਾਰੀ ਹੈ ਤੇ ਅਸੀਂ ਦੇਖਦੇ ਜਲਦੀ ਜਲਦੀ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋਈ ਸੀ, ਜਿਹੜੀ ਪਹਿਲਾਂ ਮੀਟਿੰਗ ਹੋਈ ਸੀ ਉਹਦੇ ਵਿੱਚ ਪਾਈਪਾਂ ਪਾਉਣ ਨੂੰ ਕਿਹਾ ਸੀਗਾ, ਉਸ ਕੰਮ 'ਚ ਥੋੜ੍ਹੀ ਦੇਰੀ ਹੈ। ਉਹ ਟੈਂਕ ਵਗੈਰਾ ਬੰਨੇ, ਹੋਦ ਵਗੈਰਾ ਬੰਨ੍ਹਦੇ ਰਹਿੰਦੇ ਆ, ਉਹ ਵੀ ਅਸੀਂ ਕਹਿ ਦਿੱਤਾ ਵੀ ਕੱਲ੍ਹ ਤੋਂ ਹੋਦ ਬੰਨ੍ਹਣੇ ਸ਼ੁਰੂ ਹੋ ਜਾਣਗੇ। ਉਹ ਵਿੱਚ
ਹੁਣ ਤੁਹਾਡੀ ਕੋਈ ਗੱਲ ਹੋਈ ਜਥੇਬੰਦੀ ਨਾਲ?
ਬਸ ਕਰ ਰਹੇ ਹਾਂ ਜੀ, ਦੁਬਾਰਾ ਅਸੀਂ ਦੁਬਾਰਾ ਗੱਲ ਕਰ ਰਹੇ ਹਾਂ।